ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਚੋਰਾਂ ਨੇ ਦਿਨ ਦਿਹਾੜੇ ਹੀ ਇੱਕ ਪ੍ਰਵਾਸੀ ਭਾਰਤੀ ਦੀ ਕੋਠੀ ਨੂੰ ਨਿਸ਼ਾਨਾ ਬਣਾ ਕੇ ਲੱਖਾਂ ਰੁਪਏ ਦੇ ਕੀਮਤੀ ਗਹਿਣਿਆਂ ਤੋਂ ਇਲਾਵਾ ਹੋਰ ਕੀਮਤੀ ਸਮਾਨ ਤੇ ਹੱਥ ਸਾਫ਼ ਕਰ ਲਏ। ਇਸ ਚੋਰੀ ਦੀ ਨਾਲ ਜਿੱਥੇ ਕੋਠੀ ਦੇ ਮਾਲਕ ਦਾ ਕਰੀਬ ਅਠਾਰਾਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਉੱਥੇ ਹੀ ਇਸ ਸੰਬੰਧੀ ਗੱਲਬਾਤ ਕਰਦਿਆਂ ਹਰਪ੍ਰੀਤ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਪਿੰਡ ਦਾਤਾ ਚੇਲਾ ਜ਼ਿਲ੍ਹਾ ਹੁਸ਼ਿਆਰਪੁਰ ਨੇ ਦੱਸਿਆ ਕਿ ਪਿੰਡ ਨਰੂੜ ਵਿਖੇ ਉਸ ਦੀ ਭੈਣ ਸਰਬਜੀਤ ਕੌਰ ਦਾ ਵਿਆਹ ਹੋਇਆ ਸੀ ਤੇ ਪੂਰਾ ਪਰਿਵਾਰ ਅਮਰੀਕਾ ਵਿੱਚ ਰਹਿ ਰਿਹਾ ਹੈ, ਜਿਸ ਕਾਰਨ ਕੋਠੀ ਵਿੱਚ ਕੋਈ ਵੀ ਨਹੀਂ ਰਹਿੰਦਾ। ਉਸਨੇ ਦੱਸਿਆ ਕਿ ਪਿੰਡ ਦੇ ਹੀ ਰਹਿਣ ਵਾਲੇ ਇੱਕ ਵਿਅਕਤੀ ਬੀਰੂ ਨੇ ਜਦੋਂ ਸ਼ਾਮ ਸਮੇਂ ਕੋਠੀ ਜਾ ਕੇ ਦੇਖਿਆ ਤਾਂ ਦਰਵਾਜ਼ਾ ਖੁੱਲ੍ਹਾ ਹੋਇਆ ਸੀ, ਜਿਸ ਤੋਂ ਬਾਅਦ ਉਸ ਵਿਅਕਤੀ ਨੇ ਉਸ ਨੂੰ ਫੋਨ ਤੇ ਜਾਣਕਾਰੀ ਦਿੱਤੀ ਤੇ ਜਦੋਂ ਉਹ ਕੋਠੀ ਪਹੁੰਚੇ ਤਾਂ ਦੇਖਿਆ ਕਿ ਸਾਰਾ ਸਮਾਨ ਖਿਲਰਿਆ ਪਿਆ ਸੀ ਤੇ ਚੋਰ ਕੋਠੀ ਵਿੱਚੋਂ ਬਾਥਰੂਮ ਦੀਆਂ ਟੂਟੀਆਂ ਤੋਂ ਇਲਾਵਾ ਬਾਰਾਂ ਤੋਲੇ ਸੋਨੇ ਦੇ ਗਹਿਣੇ ਤੇ ਪੈਂਹਠ ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਚੁੱਕੇ ਸਨ, ਜਿਸ ਨਾਲ ਉਸ ਦੀ ਭੈਣ ਅਤੇ ਸਹੁਰੇ ਪਰਿਵਾਰ ਦਾ ਲਗਭਗ ਅਠਾਰਾਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਉਨ੍ਹਾਂ ਇਸ ਚੋਰੀ ਸੰਬੰਧੀ ਥਾਣਾ ਰਾਵਲਪਿੰਡੀ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਮੇਰਾ ਨਾਮ ਹਰਪ੍ਰੀਤ ਸਿੰਘ, ਸਾਨੂੰ ਬਲਵੀਰ ਬਲਵੀਰ ਸਿੰਘ, ਪਿੰਡ ਦਾਤਾ ਜੀ।
ਜੀ। ਜੀ।
ਹਾਂਜੀ, ਮੈਂ ਉੱਥੇ ਰਹਿਣ ਵਾਲਾ ਜੀ। ਮੇਰੀ ਇਹ ਭੈਣ ਦਾ ਘਰ ਆ ਨਰੂੜ, ਪਿੰਡ ਨਰੂੜ ਪਾਸਟਗੋ ਜੀ।
ਜੀ ਜੀ।
ਇਹ ਮੇਰੀ ਭੈਣ ਇੱਥੇ ਵਿਆਹੀ ਹੋਈ ਹੈ ਜੀ। ਇਹਨਾਂ ਦੇ ਘਰ ਚੋਰੀ ਹੋ ਗਈ ਅੱਜ ਜੀ।
ਕੀ ਨਾਮ ਜੀ ਇਹਨਾਂ ਦੇ ਜੀ?
ਇਹਨਾਂ ਦੀ ਇਹਨਾਂ ਦਾ ਨਾਂ ਹੈਗਾ ਜੋਗਿੰਦਰ ਰਾਮ।
ਜੀ।
ਹਾਂਜੀ, ਸਹੁਰੇ ਦਾ ਨਾਂ ਜੋਗਿੰਦਰ ਹੈ ਜੀ। ਮੇਰੀ ਭੈਣ ਦਾ ਨਾਂ ਹੈਗਾ ਸਰਬਜੀਤ ਕੌਰ ਅਤੇ ਉਹਨਾਂ ਦੇ ਹਸਬੈਂਡ ਦਾ ਨਾਂ ਹੈਗਾ ਤਨਜੀਤ ਸਿੰਘ।
ਜੀ। ਜੀ।
ਇਹ ਸਾਰੀ ਫੈਮਿਲੀ ਅਮਰੀਕਾ ਵਿੱਚ ਰਹਿੰਦੀ ਹੈ ਜੀ।
ਜੀ।
ਅਮਰੀਕਾ ਰਹਿਣ ਕਰਕੇ ਇਹਨਾਂ ਦੇ ਪਿੱਛੋਂ ਚੋਰੀ ਹੋ ਗਈ ਸਾਰੀ ਇਹਦੇ ਘਰ ਦੇ ਵਿੱਚ ਜੀ।
ਜੀ।
ਇਹਨਾਂ ਦੇ ਘਰ ਦੇ ਘੱਟੋ ਘੱਟ ਬਾਰਾਂ ਤੋਲੇ ਸੋਨਾ ਜੀ, ਜਿਹਦੇ ਵਿੱਚ ਸੈੱਟ ਆ ਜੀ, ਕਾਂਟੇ ਆ, ਬੰਗਾਂ ਆ ਅਤੇ ਚੈਨੀਆਂ ਸੀਗੀਆਂ ਜੀ।
ਜੀ।
ਉਹ ਸਾਰਾ ਚੋਂ ਕੁਛ ਲੈ ਗਏ ਲੁੱਟ ਕੇ ਅਤੇ ਟੂਟੀਆਂ ਖੋਲ੍ਹ ਲਈਆਂ ਸਾਰੀਆਂ ਜੀ। ਚਾਰ ਪੇਟੀਆਂ ਸੀਗੀਆਂ, ਚਾਰ ਪੇਟੀਆਂ ਵਿੱਚੋਂ ਕੰਬਲ ਸੀ, ਭਾਰੇ ਭਾਰੇ ਕੰਬਲ, ਬਾਹਰਲੇ ਕੰਬਲ ਸੀਗੇ, ਉਹ ਸਾਰੇ ਲੈ ਗਏ ਕੱਢ ਕੇ।
ਜੀ। ਜੀ।
ਅਤੇ ਨੌਨ ਸਟਿਕੀ ਭਾਂਡੇ ਸੀਗੇ ਵਰਤ ਉਹਨਾਂ ਨੂੰ ਯੂਜ਼ ਕਰਨ ਵਾਲੇ, ਉਹ ਵੀ ਸਾਰੇ ਲੈ ਗਏ ਕੱਢ ਚੱਕ ਕੇ ਜੀ।
ਜੀ।
ਅਤੇ ਪਿੱਤਲ ਦੇ ਭਾਂਡੇ ਸੀ ਪੁਰਾਣੇ ਸੰਭਾਲ ਕੇ ਰੱਖੇ ਹੋਏ, ਉਹਨਾਂ ਦੀ ਸੱਸ ਨੇ ਆਪਣੇ ਜਾਣੀ ਕਿ ਬਜ਼ੁਰਗਾਂ ਦੀ ਨਿਸ਼ਾਨੀ ਸੰਭਾਲ ਕੇ ਰੱਖੀ ਹੋਈ ਸੀਗੀ, ਉਹ ਵੀ ਸਾਰੇ ਚੱਕ ਕੇ ਲੈ ਗਏ ਜੀ।
ਜੀ। ਜੀ।
ਅਤੇ ਸੂਟ ਸੀਗੇ ਰੱਖੇ, ਭਾਰੇ ਭਾਰੇ ਸੂਟ ਸੀਗੇ, ਟੈਚੀਆਂ ਵਿੱਚ ਪਏ ਸੀ, ਚਾਰ ਟੈਚੀ ਸੀ, ਉਹ ਵੀ ਸਾਰੇ ਚੱਕ ਕੇ ਲੈ ਗਏ ਜੀ।
ਜੀ। ਕੈਸ਼ ਵੀ ਸੀਗਾ ਜੀ ਕੋਈ?
ਹਾਂਜੀ, ਕੈਸ਼ ਸੀਗਾ ਜੀ, ਘੱਟੋ ਘੱਟ ਪੈਂਹਠ ਕੁ ਹਜ਼ਾਰ ਰੁਪਈਆ ਕੈਸ਼ ਸੀਗਾ ਕਿ ਜਦੋਂ ਛੁੱਟੀ ਆਉਂਦੇ ਸੀਗੇ ਆਪਣੇ ਖਰਚਣ ਵਾਸਤੇ ਰੱਖ ਜਾਂਦੇ ਸੀਗੇ ਜੀ।
ਜੀ। ਜੀ, ਅਤੇ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਬਾਹਰ ਗਿਆ ਨੂੰ ਜੀ?
ਇਹ ਘੱਟੋ ਘੱਟ ਇਹਨਾਂ ਨੂੰ ਹੋ ਗਏ ਵੀਹ ਕੁ ਸਾਲ ਹੋ ਗਏ ਜੀ ਗਏ ਨੂੰ ਬਾਹਰ।
ਨਹੀਂ, ਹੁਣ ਇੱਥੇ ਆਏ ਵੀ ਸੀਗੇ ਇੰਡੀਆ ਕਦੀ?
ਹਾਂਜੀ, ਹੁਣ ਆ ਇਹ ਗਿਆਰ੍ਹਵੇਂ ਮਹੀਨੇ ਗਏ ਜੀ।
ਠੀਕ ਹੈ ਜੀ।
ਹਾਂਜੀ, ਵਾਪਸ ਗਏ ਆ ਅਤੇ ਹੁਣ ਫੇਰ ਉਹਨੇ ਵਾਪਸ ਆਉਣਾ ਸੀਗਾ, ਚੌਥੇ ਪੰਜਵੇਂ ਮਹੀਨੇ ਆਉਣਾ ਸੀ ਵਾਪਸੀ।
ਅਤੇ ਹੁਣ ਬਾਅਦ 'ਚ ਇੱਥੇ ਕੋਠੀ 'ਚ ਕੋਈ ਰਹਿੰਦਾ ਹੈ ਕਿ ਨਹੀਂ ਜੀ?
ਨਹੀਂ ਜੀ, ਕੋਈ ਨਹੀਂ ਰਹਿੰਦਾ ਸੀਗਾ ਇੱਥੇ।
ਠੀਕ ਹੈ ਜੀ। ਅਤੇ ਕੱਲ੍ਹ ਚੋਰੀ ਕਿੰਨੇ ਕੁ ਵਜੇ ਹੋਈ ਹੈ? ਕੋਈ ਆਈਡੀਆ, ਕੋਈ ਪਤਾ ਹੀ ਕਿੱਦਾਂ ਦੇ ਪਤਾ ਲੱਗਾ ਜੀ ਚੋਰੀ ਹੋਈ ਹੈ?
ਚੋਰੀ ਪਤਾ ਲੱਗਣ ਦਾ ਕਾਰਨ ਬੱਚੇ ਖੇਡ ਰਹੇ ਸੀਗੇ ਜੀ, ਛੋਟਾ ਦਰਵਾਜ਼ਾ ਆ ਜੀ, ਛੋਟਾ ਦਰਵਾਜ਼ਾ ਜਦੋਂ ਬੱਚਾ ਬੈਠਾ ਆ, ਛੋਟਾ ਦਰਵਾਜ਼ਾ ਖੁੱਲ੍ਹਾ ਖੁੱਲ੍ਹ ਗਿਆ ਦਰਵਾਜ਼ਾ, ਪਰ ਹਵਾ ਨਾਲ ਖੁੱਲ੍ਹਾ, ਆਪਣੇ ਬੱਚਿਆਂ ਨੇ ਖੋਲ੍ਹਿਆ ਆ ਅਤੇ ਇੱਕ ਬਜ਼ੁਰਗ ਲੰਘਿਆ ਇੱਥੋਂ, ਉਹਨੂੰ ਪੁੱਛਿਆ, ਸਾਡੇ ਇੱਕ ਉਹਨਾਂ ਰਿਸ਼ਤੇਦਾਰ ਚੋਂ ਆ, ਕਹਿੰਦੇ ਅੰਕਲ ਬਾਹਰੋਂ ਆਏ ਹੋ ਆ?
ਜੀ। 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 ਜੀ।
ਉਹ ਕਹਿੰਦੇ ਨਹੀਂ, ਮੈਨੂੰ ਪਤਾ ਨਹੀਂਗਾ, ਮੈਨੂੰ ਕਾਲ ਕਰਨੀ ਸੀ ਅੰਕਲ ਬਾਹਰੋਂ ਆਏ ਹੁੰਦੇ।
ਜੀ।
ਤੇ ਮੁੰਡਾ ਨੱਠਾ ਨੱਠਾ ਆਇਆ, ਆ ਕੇ ਦੇਖਿਆ। ਜਦੋਂ ਉਹਨੇ ਦੇਖਿਆ ਤਾਂ ਦਰਵਾਜ਼ੇ ਸਾਰੇ ਟੁੱਟੇ ਪਏ ਸੀਗੇ ਜੀ।
ਜੀ।
ਤੇ ਉਸ ਤੋਂ ਬਾਅਦ ਮੈਨੂੰ ਉਹਨੇ ਕਾਲ ਕੀਤੀ ਤੇ ਮੈਂ ਆ ਕੇ ਦੇਖਿਆ ਜੀ।
ਜੀ, ਤੇ ਇਸ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜੀ?
ਹਾਂਜੀ, ਪੁਲਿਸ ਅੱਜ ਆਈ ਸੀਗੀ ਸਵੇਰੇ ਜੀ।
ਜੀ।
ਸਵੇਰੇ ਆ ਕੇ ਪੁਲਿਸ ਦੇਖ ਕੇ ਚਲੀ ਗਈ ਆ। ਬਾਕੀ ਕਹਿੰਦੇ ਆਪਣੀ ਐਫ ਆਰ I note ਕਰਾਓ ਤੇ ਗਾਹਾਂ ਲਈ ਆਪਾਂ ਕਾਰਵਾਈ ਸ਼ੁਰੂ ਕਰਨੀ ਹੈ ਜੀ।
ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਟੋਟਲ ਜੀ?
ਟੋਟਲ ਤਕਰੀਬਨ ਜਿੱਦਾਂ ਟੂਟੀਆਂ ਵਿੱਚ ਟੋ- ਲੈ ਗਏ ਸਾਰੀਆਂ ਖੋਲ ਕੇ, ਕੈਸ਼ ਵਿੱਚੇ ਸੋਨਾ ਤੇ ਕੱਪੜੇ ਕੁੱਪੜੇ ਪਾ ਕੇ ਘੱਟੋ ਘੱਟ ਅਠਾਰਾਂ ਕੁ ਲੱਖ ਦੇ ਕਰੀਬ ਹੈਗਾ ਨੁਕ- ਨੁਕਸਾਨ ਜੀ।
ਜੀ। ਅਠਾਰਾਂ ਲੱਖ ਦੇ ਕਰੀਬ।
ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਸਾਨੂੰ ਇਹ ਇਨਸਾਫ ਦਿੱਤਾ ਜਾਵੇ ਜੀ, ਬਾਕੀ ਚੋਰਾਂ ਦੀ ਪਕੜ ਕੀਤੀ ਜਾਵੇ।
ਤੇ ਪਿੰਡ ਦੇ ਵਿੱਚ ਕੋਈ ਸੀ ਇੱਥੇ ਕੋਠੀ ਦੇ ਵਿੱਚ ਕੋਈ ਸੀਸੀਟੀਵੀ ਕੈਮਰਾ ਲੱਗਾ ਹੋਇਆ ਜੀ?
ਨਹੀਂ ਜੀ, ਕੋਈ ਨਹੀਂ ਲੱਗਾ ਸੀਸੀਟੀਵੀ ਕੈਮਰਾ।
ਤੇ ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ ਗਈ ਹੈ ਜੀ?
ਪੁਲਿਸ ਕਹਿ ਕੇ ਗਈ ਹੈ ਜੀ ਆਪਣੀ ਰਿਪੋਰਟ ਲਿਖਾਓ, ਅਸੀਂ ਅਗਲੀ ਕਾਰਵਾਈ ਸ਼ੁਰੂ ਕਰਾਂਗੇ। ਤੇ ਬਾਕੀ ਪਿੰਡ ਵਾਲੇ ਬਹੁਤ ਪਰੇਸ਼ਾਨ ਹੈ ਜੀ ਚੋਰਾਂ ਤੋਂ।
ਤੇ
ਮੇਰਾ ਨਾਂ ਜੀ ਵੀਰੂ ਆ, ਪਿੰਡ ਨਰੂੜ।
ਜੀ।
ਹਾਂਜੀ, ਕੱਲ੍ਹ ਤਕਰੀਬਨ ਮੈਂ ਪੰਜ ਕੁ ਵਜੇ ਕੰਮ ਤੋਂ ਆਇਆ ਜੀ ਜੀ ਐਨ ਯੂ, ਅਤੇ ਆ ਕੇ ਇੱਥੇ ਗੁਆਂਢੀ ਆਏ, ਦੇਖਿਆ ਉਹਨਾਂ ਨੇ ਦਰਵਾਜ਼ਾ ਖੁੱਲ੍ਹਾ ਸੀਗਾ ਅਤੇ ਆ ਕੇ ਦੇਖਿਆ ਅਤੇ ਆਪਣਾ ਦੇਖਿਆ ਅੰਦਰ ਦਰਵਾਜ਼ੇ ਦਰਵੂਜੇ ਟੁੱਟੇ ਪਏ ਸੀਗੇ ਜੀ।
ਜੀ। ਜੀ। ਜੀ।
ਹਾਂਜੀ, ਅਤੇ ਫਿਰ ਆਂਢ ਗੁਆਂਢ ਨੂੰ ਇਕੱਠਾ ਕੀਤਾ ਅਤੇ ਉਹਨਾਂ ਦੇ ਰਿਸ਼ਤੇਦਾਰ ਆ ਅਤੇ ਦਾਦਾ ਚੇਲੇ ਰਹਿੰਦੇ, ਉਹਨਾਂ ਨੂੰ ਫੋਨ ਕਾਲ ਕੀਤੀ, ਫਿਰ ਉਹ ਆਏ ਮੌਕੇ 'ਤੇ ਅਤੇ ਅੰਦਰ ਆ ਕੇ ਦੇਖਿਆ ਜੀ, ਸਾਰਾ ਕੁਛ ਖਿਲਰਿਆ ਪਿਆ ਸੀ, ਟੁੱਟਾ ਪਿਆ ਸੀਗਾ ਅਤੇ ਦਰਵਾਜ਼ਾ ਦਰਵੂਜਾ ਸਾਰਾ ਕੁਛ ਭੱਜਿਆ ਪਿਆ ਸੀਗਾ ਅਤੇ ਆਂਢ ਗੁਆਂਢ ਆ ਸਾਰੇ ਇਕੱਠੇ ਹੋ ਗਏ ਜੀ ਮੌਕੇ 'ਤੇ ਅਤੇ ਮੌਕੇ 'ਤੇ ਸਵੇਰੇ ਜੀ ਪੁਲਿਸ ਆਈ ਆ, ਉਹਨਾਂ ਨੇ ਚੈੱਕ ਕੀਤਾ ਆ।
ਜੀ। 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 ਜੀ।
ਹਾਂਜੀ, ਇਨਕੁਆਇਰੀ ਕਰੀ।
ਜੀ, ਪੁਲਿਸ ਦੇਖ ਕੇ ਚੱਲ ਗਈ ਮੌਕਾ ਜੀ?
ਹਾਂਜੀ ਹਾਂਜੀ।
ਹੁਣ ਟੂਟੀਆਂ ਲਾਈਆਂ ਹੋਈਆਂ ਆ, ਹੋਰ ਕੀ ਸਮਾਨ ਸਮਾਨ ਹੈ ਜੀ ਕ- ਚੋਰੀ ਹੋਇਆ?
ਸਮਾਨ ਤਕਰੀਬਨ ਜੀ ਉਹ ਆਪਣੇ ਆ ਟੂਟੀਆਂ, ਸੋਨਾ ਜੀ, ਕੈਸ਼ ਅਤੇ ਟੂਟੀਆਂ ਟਾਟੀਆਂ ਅਤੇ ਹੋਰ ਜੀ ਭਾਂਡੇ ਭੂੰਡੇ ਅਤੇ ਸੂਟ ਸਾਟ ਕਹਿੰਦੇ ਆ ਜੀ। ਹਾਂਜੀ, ਸਾਰਾ ਕੁਝ ਲੈ ਗਏ।
ਉਧਰ ਇਸ ਚੋਰੀ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਰਾਵਲਪਿੰਡੀ ਦੇ ਐਸਐਚਓ ਅਸ਼ੋਕ ਕੁਮਾਰ ਨੇ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਕਿ ਪੁਲਿਸ ਆਲੇ ਦੁਆਲੇ ਲੱਗੇ ਕੈਮਰੇ ਚੈੱਕ ਕਰ ਰਹੀ ਹੈ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।